ਭਾਖੜਾ ਨਹਿਰ ਦੇ ਵਿੱਚੋਂ ਇੱਕੀ ਜਨਵਰੀ ਦਿਨ ਮੰਗਲਵਾਰ ਨੂੰ ਇੱਕ ਲੜਕੀ ਦੀ ਲਾਸ਼ ਮਿਲਦੀ ਹੈ। ਇਸ ਲੜਕੀ ਦੇ ਬਾਰੇ ਪਹਿਲਾਂ ਵੀ ਸੋਸ਼ਲ ਮੀਡੀਆ ਉੱਤੇ ਕਾਫੀ ਵੀਡੀਓ ਪਾਈਆਂ ਜਾਂਦੀਆਂ ਨੇ ਤਾਂ ਕਿ ਇਸ ਲੜਕੀ ਦੀ ਪਹਿਚਾਣ ਹੋ ਸਕੇ। ਜਦੋਂ ਇਹ ਇੱਕੀ ਜਨਵਰੀ ਨੂੰ ਲਾਸ਼ ਭਾਖੜਾ ਦੇ ਵਿੱਚੋਂ ਕੱਢੀ ਜਾਂਦੀ ਹੈ ਤਾਂ ਇਸ ਲੜਕੀ ਦਾ ਪਤਾ ਲੱਗਦਾ ਕਿ ਇਹ ਜਿਹੜੀ ਲਾਸ਼ ਹੈ, ਇਹ ਹਿਮਾਚਲ ਦੀ ਰਹਿਣ ਵਾਲੀ ਬਾਈ ਸਾਲਾ ਨਿਸ਼ਾ ਦੀ ਲਾਸ਼ ਹੈ। ਦੱਸਿਆ ਜਾਂਦਾ ਕਿ ਨਿਸ਼ਾ ਦਾ ਕਤਲ ਹੋਇਆ। ਬਾਈ ਸਾਲਾ ਨਿਸ਼ਾ ਏਅਰ ਹੋਸਟਲ ਦਾ ਕੋਰਸ ਕਰ ਰਹੀ ਸੀ। ਉਸ ਦਾ ਬਹੁਤ ਹੀ ਦਰਦਨਾਕ ਅਤੇ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਕਤਲ ਵੀ ਉਸਦੇ ਤੇਤੀ ਸਾਲਾ ਪ੍ਰੇਮੀ ਵੱਲੋਂ ਕੀਤਾ ਗਿਆ, ਜੋ ਕਿ ਇੱਕ ਮੁਲਾਜ਼ਮ ਹੈ। ਉਸ ਦਾ ਕਾਰਨ ਇਹ ਸੀ ਕਿਉਂਕਿ ਜਿਹੜਾ ਉਹ ਮੁਲਾਜ਼ਮ ਸੀ, ਨਿਸ਼ਾ ਨਾਲ ਉਸਦੀ ਦੋਸਤੀ ਸੀ ਅਤੇ ਉਸਨੇ ਨਿਸ਼ਾ ਨੂੰ ਝੂਠ ਮਾਰ ਕੇ ਉਸ ਨਾਲ ਦੋਸਤੀ ਕੀਤੀ ਸੀ, ਕਿਉਂਕਿ ਨਿਸ਼ਾ ਇੱਕ ਕੁਆਰੀ ਲੜਕੀ ਸੀ ਅਤੇ ਜਿਹੜਾ ਉਹ ਮੁਲਾਜ਼ਮ ਸੀ ਉਹ ਵਿਆਹਿਆ ਹੋਇਆ ਸੀਗਾ ਅਤੇ ਉਸਨੇ ਨਿਸ਼ਾ ਨੂੰ ਝੂਠ ਬੋਲਿਆ ਕਿ ਮੇਰਾ ਹਾਲੇ ਵਿਆਹ ਨਹੀਂ ਹੋਇਆ। ਅਤੇ ਜਦੋਂ ਇਹ ਗੱਲ ਨਿਸ਼ਾ ਨੂੰ ਪਤਾ ਲੱਗੀ, ਕਿਉਂਕਿ ਨਿਸ਼ਾ ਨੂੰ ਇਹ ਪਤਾ ਲੱਗ ਚੁੱਕਿਆ ਸੀ ਵੀ ਉਸ ਲੜਕੇ ਦੀ ਇੱਕ ਪਤਨੀ ਹੈ ਜੋ ਕਿ ਆਸਟ੍ਰੇਲੀਆ ਦੇ ਵਿੱਚ ਆ ਤੇ ਥੋੜ੍ਹੇ ਦਿਨਾਂ ਨੂੰ ਉਹ ਇੱਥੇ ਵਾਪਸ ਆ ਰਹੀ ਆ, ਤਾਂ ਉਸ ਤੋਂ ਬਾਅਦ ਉਹ ਉਸ ਲੜਕੀ ਨੂੰ Ropad ਬੁਲਾਉਂਦਾ ਅਤੇ ਉਸ ਨਹਿਰ ਦੇ ਵਿੱਚ ਧੱਕਾ ਮਾਰ ਦਿੰਦਾ। ਨਿਸ਼ਾ ਦੀ ਲਾਸ਼ ਭਾਖੜਾ ਨਹਿਰ ਦੇ ਵਿੱਚੋਂ ਕੱਢੀ ਗਈ। ਜਿਸ ਮੁਲਜ਼ਮ ਨੇ ਇਸ ਦਾ ਕਤਲ ਕੀਤਾ, ਉਹ ਮੋਹਾਲੀ ਦੇ ਵਿੱਚ ਤਾਇਨਾਤ ਸੀ। ਨਿਸ਼ਾ ਚੰਡੀਗੜ੍ਹ ਦੇ ਚੌਂਤੀ ਸੈਕਟਰ ਦੇ ਵਿੱਚ ਪੀਜੀ ਦੇ ਵਿੱਚ ਰਹਿੰਦੀ ਸੀ ਅਤੇ ਉਹ ਵੀਹ ਤਰੀਕ ਤੋਂ ਲਾਪਤਾ ਸੀ। ਇੱਕੀ ਜਨਵਰੀ ਸ਼ਾਮ ਨੂੰ ਨਿਸ਼ਾ ਦੀ ਲਾਸ਼ ਭਾਖੜਾ ਦੇ ਵਿੱਚੋਂ ਕੱਢੀ ਜਾਂਦੀ ਹੈ ਅਤੇ ਪਛਿਆਣਾ ਪੁਲ ਦੇ ਕੋਲੋਂ ਇਹ ਲਾਸ਼ ਬਰਾਮਦ ਕੀਤੀ ਜਾਂਦੀ ਹੈ। ਤਾਂ ਬੁੱਧਵਾਰ ਨੂੰ ਪਰਿਵਾਰਕ ਮੈਂਬਰ ਹਿਮਾਚਲ ਤੋਂ ਪਟਿਆਲਾ ਪਹੁੰਚ ਕੇ ਰਜਿੰਦਰਾ ਹਸਪੀਟਲ ਦੇ ਵਿੱਚ ਉਸ ਲੜਕੀ ਦੀ ਪਹਿਚਾਣ ਕਰਦੇ ਨੇ, ਜਿਸ ਤੋਂ ਬਾਅਦ Ropad ਜ਼ਿਲ੍ਹੇ ਦੀ ਭਗਵੰਤਪੁਰੇ ਪਿੰਡ ਦੀ ਪੁਲਿਸ ਉਸ ਲੜਕੀ ਨੂੰ ਕਬਜ਼ੇ ਦੇ ਵਿੱਚ ਲੈ ਕੇ ਆਪਣੇ ਨਾਲ ਲੈ ਜਾਂਦੇ ਨੇ। ਤਾਂ ਇਸ ਤੋਂ ਬਾਅਦ ਉਸ ਲੜਕੀ ਦਾ ਪੋਸਟਮਾਰਟਮ ਕਰਵਾਇਆ ਜਾਂਦਾ ਤੇ ਉਸ ਦੇ ਪ੍ਰੇਮੀ ਉੱਤੇ ਬਣਦੀਆਂ ਧਾਰਾਵਾਂ ਤਹਿਤ ਕਤਲ ਦਾ ਮਾਮਲਾ ਦਰਜ ਕੀਤਾ ਜਾਂਦਾ। ਇਸ ਕੇਸ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਭਗਵੰਤਪੁਰਾ ਪੁਲਿਸ ਥਾਣੇ ਦੇ ਇੰਚਾਰਜ ਸੁਨੀਲ ਨੇ ਦੱਸਿਆ ਕਿ ਨਿਸ਼ਾ ਹਿਮਾਚਲ ਦੇ ਮੰਡੀ ਦੀ ਰਹਿਣ ਵਾਲੀ ਸੀ ਅਤੇ ਉਹ ਚੰਡੀਗੜ੍ਹ ਦੇ ਵਿੱਚ ਏਅਰ ਹੋਸਟਲ ਦਾ ਕੋਰਸ ਕਰਦੀ ਸੀ। ਤਾਂ ਇਸ ਤੋਂ ਬਾਅਦ ਉਸ ਦੀ ਦੋਸਤੀ ਯੁਵਰਾਜ ਸਿੰਘ, ਜੋ ਕਿ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ, ਉਸ ਦੇ ਨਾਲ ਹੋ ਜਾਂਦੀ ਆ। ਤਾਂ ਉਹਨਾਂ ਨੇ ਦੱਸਿਆ ਕਿ ਵੀਹ ਜਨਵਰੀ ਨੂੰ ਅਸੀਂ ਸੀਸੀਟੀਵੀ ਕੈਮਰੇ ਦੀ ਫੋਟੋ ਦੇ ਵਿੱਚ ਦੇਖਿਆ ਸੀ ਕਿ ਨਿਸ਼ਾ ਆਪਣੇ ਪ੍ਰੇਮੀ ਯੁਵਰਾਜ ਦੇ ਨਾਲ ਸ਼ਾਮ ਦੇ ਵੇਲੇ ਕਿਤੇ ਜਾ ਰਹੀ ਹੈ। ਤਾਂ ਇਸ ਤੋਂ ਬਾਅਦ ਨਿਸ਼ਾ ਦਾ ਫੋਨ ਲਗਾਤਾਰ ਬੰਦ ਆ ਰਿਹਾ ਸੀ ਅਤੇ ਪਰਿਵਾਰ ਦੇ ਵੱਲੋਂ ਨਿਸ਼ਾ ਦੀ ਗੁੰਮਸ਼ੁਦਾ ਦੀ ਰਿਪੋਰਟ ਵੀ ਦਰਜ ਕਰਵਾਈ ਗਈ ਸੀ। ਤਾਂ ਇਸ ਲੜਕੀ ਦੀਆਂ ਸਾਰੇ ਥਾਣਿਆਂ ਦੇ ਵਿੱਚ ਫੋਟੋਆਂ ਵੀ ਭੇਜੀਆਂ ਗਈਆਂ ਤਾਂ ਕਿ ਇਸ ਲੜਕੀ ਦੀ ਪਹਿਚਾਣ ਹੋ ਸਕੇ। ਇਸ ਤੋਂ ਬਾਅਦ ਦੇਰ ਰਾਤ Ropad ਪੁਲਿਸ ਨਾਲ ਸੰਪਰਕ ਕਰਨ ਤੋਂ ਬਾਅਦ ਬਾਈ ਤਰੀਕ ਨੂੰ ਇਸ ਲੜਕੀ ਦੀ ਪਹਿਚਾਣ ਹੋ ਜਾਂਦੀ ਹੈ। ਪੁਲਿਸ ਨੇ ਦੱਸਿਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਯੁਵਰਾਜ ਸਿੰਘ ਤੇ ਪਰਚਾ ਜਿਹੜਾ ਉਹ ਦਰਜ ਹੋ ਚੁੱਕਿਆ ਹੈ ਅਤੇ ਯੁਵਰਾਜ ਸਿੰਘ ਨੂੰ ਉਹਨਾਂ ਨੇ ਮੌਕੇ ਦੇ ਉੱਤੇ ਹੀ ਗ੍ਰਿਫਤਾਰ ਕਰ ਲਿਆ ਅਤੇ ਹੁਣ ਪੁਲਿਸ ਉਸ ਕਤਲकांਡ ਦੀ ਜਾਂਚ ਕਰ ਰਹੀ ਹੈ। ਸੋ ਦੋਸਤੋ, ਤੁਹਾਡੇ ਇਸ ਸੱਚੀ ਸਟੋਰੀ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਆ ਕਿਸੇ ਨਵੀਂ Crime story ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।